ਸਾਹਿਬ ਕਹਿੰਦੇ ਨੇ, ਪੰਡਤ ਅਸਲ ਦੇ ਵਿੱਚ ਉਹ ਹੈ ਜੋ ਮਨ ਪ੍ਰਬੋਧੈ। ਪ੍ਰਬੋਧੇ ਦਾ ਸ਼ਬਦੀ ਅਰਥ ਹੈ ਆਪਣੇ ਆਪ ਨੂੰ ਪਹਿਲਾਂ ਸਮਝਾਉਣਾ। ਪ੍ਰਥਮੈ ਮਨ ਪ੍ਰਬੋਧੇ ਆਪਣਾ, ਪਾਛੈ ਅਵਰ ਰਿਝਾਵੈ। ਪਹਿਲਾਂ ਆਪਣੇ ਆਪ ਨੂੰ ਸਮਝਾਉਣਾ ਤੇ ਫਿਰ ਦੂਜਿਆਂ ਨੂੰ ਸਮਝ ਦੇਣੀ। ਤੇ ਕਹਿੰਦੇ ਪੰਡਤ ਉਹ ਹੈ ਜੋ ਉਪਦੇਸ਼ ਬਾਅਦ ਵਿੱਚ ਕਰਦਾ, ਪਹਿਲਾਂ ਉਸ ਉਪਦੇਸ਼ ਨੂੰ ਆਪ ਸਮਝਦਾ ਹੈ, ਆਪ ਮੰਨਦਾ ਹੈ, ਆਪਣੇ ਮਨ ਨੂੰ ਸਮਝਾਉਂਦਾ ਹੈ। ਪੰਡਤ ਦੁਨੀਆ ਤੇ ਉਹ ਵੀ ਹੋਏ ਜਿਨ੍ਹਾਂ ਨੇ ਸ਼ਾਸਤਰ ਪੜ੍ਹੇ, ਗ੍ਰੰਥ ਪੜ੍ਹੇ, ਬਹੁਤ ਗਿਆਨ ਹਾਸਲ ਕਰ ਲਿਆ। ਸਾਲਾਂ ਬੱਧੀ ਇਨਸਾਨ ਪੜ੍ਹਦਾ ਰਿਹਾ, ਲਾਇਬ੍ਰੇਰੀਆਂ ਦੀਆਂ ਲਾਇਬ੍ਰੇਰੀਆਂ ਪੜ੍ਹ ਪੜ੍ਹ ਕੇ ਖਤਮ ਕਰ ਦਿੱਤੀਆਂ, ਇੰਨੀਆਂ ਕਿਤਾਬਾਂ ਪੜ੍ਹ ਲਈ, ਪਰ ਨਿਚੋੜ ਕੀ ਨਿਕਲਿਆ? ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਲ। ਜੇ ਉਹਨਾਂ ਤੋਂ ਉਹਨੇ ਖੁਦ ਗਿਆਨ ਹਾਸਲ ਨਹੀਂ ਕੀਤਾ, ਆਪਣੇ ਜੀਵਨ ਨੂੰ ਕੋਈ ਸੇਧ ਪ੍ਰਦਾਨ ਨਹੀਂ ਕੀਤੀ, ਤੇ ਸਤਿਗੁਰ ਦੀ ਬਾਣੀ ਕਹਿੰਦੀ ਫਿਰ ਕੱਲਾ ਹੰਕਾਰ ਹੀ ਹੱਥ ਚ ਆਇਆ, ਹੋਰ ਕੁਛ ਨਹੀਂ ਆਇਆ। ਹਉਮੈ ਆ ਗਈ ਵੀ ਮੈਂ ਇੰਨਾ ਕੁਛ ਪੜ੍ਹਿਆ, ਇਤਨਾ ਗਿਆਨ ਮੇਰੇ ਕੋਲ, ਇੰਨੀਆਂ ਕਿਤਾਬਾਂ ਪੜ੍ਹ ਲਈਆਂ, ਇੰਨੀਆਂ ਕਲਾਸਾਂ ਕਰ ਲਈਆਂ ਮੈਂ, ਤੇ ਬਸ ਹੰਕਾਰ ਹੀ ਉਹਦੇ ਪੱਲੇ ਰਹਿ ਜਾਂਦਾ ਹੈ। ਜ਼ਿੰਦਗੀ ਜਿਉਣ ਦਾ ਢੰਗ ਤੇ ਤਰੀਕਾ ਉਹਨੇ ਤੇ ਸਿੱਖਿਆ ਹੀ ਨਹੀਂ। ਜਿਵੇਂ ਬੇੜੀ ਦੇ ਵਿੱਚ ਇੱਕ ਪੰਡਤ ਬੈਠਾ ਹੈ ਤੇ ਬੇੜੀ ਦਾ ਮਲਾਹ ਹੈ ਜੋ ਬੇੜੀ ਨੂੰ ਚਲਾਉਂਦਾ ਹੈ। ਤੇ ਪੰਡਤ ਨੇ ਗੱਲਬਾਤ ਸ਼ੁਰੂ ਕੀਤੀ, ਕਹਿੰਦਾ ਮਲਾਹ ਨੂੰ ਕਿ ਤੈਨੂੰ ਸੰਸਕ੍ਰਿਤ ਆਉਂਦੀ ਹੈ? ਉਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਇਹ ਸੰਸਕ੍ਰਿਤ ਕਹਿੰਦੇ ਕਿਹਨੂੰ ਨੇ, ਮੈਨੂੰ ਨਹੀਂ ਪਤਾ। ਆਂਹਦਾ ਸੰਸਕ੍ਰਿਤ ਇੱਕ ਭਾਸ਼ਾ ਹੈ, ਇਹ ਰੱਬੀ ਬੋਲੀ ਹੈ, ਰੱਬੀ ਭਾਸ਼ਾ ਹੈ, ਤੇ ਸੰਸਕ੍ਰਿਤ ਤੋਂ ਬਿਨਾਂ ਤੇ ਰੱਬ ਨਾਲ ਗੱਲਾਂ ਨਹੀਂ ਹੋ ਸਕਦੀਆਂ, ਕਿਉਂਕਿ ਸੰਸਕ੍ਰਿਤ ਨੂੰ ਹੀ ਰੱਬ ਦੀ ਭਾਸ਼ਾ ਮੰਨਿਆ ਗਿਆ ਸੀ ਵੀ ਸੰਸਕ੍ਰਿਤ ਦੇ ਜਰੀਏ ਹੀ ਰੱਬ ਦੀ ਗੱਲ ਹੋ ਸਕਦੀ, ਕਿਸੇ ਹੋਰ ਭਾਸ਼ਾ ਦੇ ਰਾਹੀਂ ਨਹੀਂ ਹੋ ਸਕਦੀ। ਉਹ ਕਹਿੰਦਾ ਤੈਨੂੰ ਇਹ ਸੰਸਕ੍ਰਿਤ ਨਹੀਂ ਆਉਂਦੀ, ਤੇਰਾ ਜੀਵਨ ਵਿਅਰਥ, ਤੇਰਾ ਜੀਵਨ ਖਤਮ। ਇੱਕ ਦੋ ਗੱਲਾਂ ਉਹਨੇ ਹੋਰ ਪੁੱਛੀਆਂ, ਹੋਰ ਭਾਸ਼ਾਵਾਂ ਦਾ ਪੁੱਛਿਆ ਵੀ ਤੈਨੂੰ ਫਲਾਨੀ ਭਾਸ਼ਾ ਆਉਂਦੀ ਏ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਬਸ ਇੰਨਾ ਪਤਾ ਵੀ ਆਹ ਚੱਪੂ ਚਲਾਉਣੇ ਆ ਤੇ ਜਿਹੜੇ ਮੁਸਾਫਰ ਆਉਂਦੇ ਨੇ ਉਹਨਾਂ ਨੂੰ ਕਿਨਾਰੇ ਤੇ ਲੈ ਜਾਣਾ, ਇਹ ਤੋਂ ਵੱਧ ਮੈਨੂੰ ਨਹੀਂ ਕੁਛ ਪਤਾ। ਆਂਹਦਾ ਫਿਰ 100 ਪੈਸੇ ਦੇ ਵਿੱਚੋਂ 75 ਪੈਸੇ ਤੇਰੀ ਜ਼ਿੰਦਗੀ ਨਸ਼ਟ ਆ, ਵਿਅਰਥ ਆ, ਕਿਸੇ ਕੰਮ ਨਹੀਂ, ਕਿਸੇ ਲੇਖੇ ਨਹੀਂ। ਆਂਹਦਾ ਪੰਡਤ ਜੀ ਮੈਨੂੰ ਇਹ ਦੱਸੋ, ਤੁਹਾਨੂੰ ਤਰਨਾ ਆਉਂਦਾ? ਆਂਹਦਾ ਮੈਨੂੰ ਤਰਨਾ ਨਹੀਂ ਆਉਂਦਾ। ਆਂਹਦਾ ਪੰਡਤ ਜੀ ਤੁਹਾਡੀ ਫਿਰ 100% ਹੀ ਜ਼ਿੰਦਗੀ ਖਤਮ ਹੈ, ਵਿਅਰਥ ਹੀ ਚਲੇਗੀ। ਤੁਹਾਡੀ ਸੰਸਕ੍ਰਿਤ ਬਚਾਊ ਤੁਹਾਨੂੰ? ਆ ਕੇ ਇੱਥੇ ਜੇ ਮੈਂ ਬੇੜੀ ਨੂੰ ਪਾਸੇ ਟੇਢਾ ਕਰ ਦੇਵਾਂ ਇਸ ਦਰਿਆ ਦੇ ਵਿੱਚ, ਮੈਂ ਤੇ ਤਰ ਕੇ ਪਾਸੇ ਲੰਘ ਜਾਣਾ, ਮੈਨੂੰ ਤਰਨਾ ਆਉਂਦਾ, ਤੁਹਾਨੂੰ ਤੇ ਤਰਨਾ ਨਹੀਂ ਆਉਂਦਾ, ਫਿਰ ਕੀ ਕਰੂ ਤੁਹਾਡੀ ਸੰਸਕ੍ਰਿਤ ਤੇ ਤੁਹਾਡੀ ਬ੍ਰਿਜ ਭਾਸ਼ਾ ਉੱਥੇ? ਦੁਨੀਆ ਦਾ ਗਿਆਨ ਹਾਸਲ ਕਰਨਾ ਇੱਕ ਵੱਖਰਾ ਵਿਸ਼ਾ ਹੈ, ਜਾਣਕਾਰੀ, ਇਨਫੋਰਮੇਸ਼ਨ ਇਕੱਤਰ ਕਰਨੀ ਵੱਖਰੀ ਗੱਲ ਹੈ। ਇਨਫੋਰਮੇਸ਼ਨ ਦੇ ਨਾਲ ਜ਼ਿੰਦਗੀ ਜਿਉਣ ਦਾ ਤਰੀਕਾ ਨਹੀਂ ਇਨਸਾਨ ਸਿੱਖ ਸਕਦਾ।